SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਰਮਨਪ੍ਰੀਤ ਕੌਰ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਤਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਹੋਰਾਂ ਦੀ। ਅਰਵਿੰਦ ਕੇਜਰੀਵਾਲ ਹੋਰਾਂ ਦੇ ਬਾਰੇ 'ਚ ਹਰ ਰੋਜ਼ ਨਵੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਹੁਣ ਤਾਂ ਈਡੀ ਨੇ ਇੱਕ ਬਹੁਤ ਵੱਡਾ ਦੋਸ਼ ਲਗਾ ਦਿੱਤਾ ਅਰਵਿੰਦ ਕੇਜਰੀਵਾਲ ਹੋਰਾਂ ਦੇ ਉੱਪਰ। ਉਹ ਕਹਿੰਦੇ ਨੇ ਵੀ ਕੇਜਰੀਵਾਲ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਉਹ ਸ਼ੂਗਰ ਦੇ ਮਰੀਜ਼ ਨੇ, ਤੇ ਕੇਜਰੀਵਾਲ ਹੋਰੀ ਜਾਣ ਬੁੱਝ ਕੇ ਅੰਬ ਤੇ ਮਠਿਆਈਆਂ ਖਾ ਰਹੇ ਨੇ ਤਾਂ ਜੋ ਉਹਨਾਂ ਨੂੰ ਪੈਰੋਲ ਮਿਲ ਸਕੇ।
ਬਿਲਕੁਲ ਜੀ ਬਿਲਕੁਲ, ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀਜਨਕ ਗੱਲ ਵੀ ਆ, ਬੜੇ ਵੱਡੇ ਦੋਸ਼ ਵੀ ਆ। ਜੇਕਰ ਇਹ ਸੱਚੇ ਆ ਤਾਂ ਇਹਦਾ ਮਤਲਬ ਇਹ ਆ ਕਿ ਭਾਈ ਇਹਨਾਂ ਦੇ ਉੱਤੇ ਕਾਰਵਾਈ ਹੋਊਗੀ, ਜੇਕਰ ਨਹੀਂ ਸੱਚੇ ਤਾਂ ਇਹਦਾ ਮਤਲਬ ਇਹ ਆ ਕਿ ਅਦਾਲਤ ਦੇ ਵਿੱਚ ਵੀ ਮਜ਼ਾਕ ਜਿਹਾ ਬਣਾਇਆ ਜਾ ਰਿਹਾ ਹਰ ਮਸਲੇ ਦਾ, ਕਿਉਂਕਿ ਈਡੀ ਦੇ ਵੱਲੋਂ ਲੰਘੇ ਕੱਲ ਦਿੱਲੀ ਰਾਊਜ਼ ਐਵੀਨਿਊ ਕੋਰਟ ਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਅਰਵਿੰਦ ਕੇਜਰੀਵਾਲ ਡਾਇਬਟਿਕ ਆ, ਯਾਨੀ ਕਿ ਉਹ ਸ਼ੂਗਰ ਦੀ ਬਿਮਾਰੀ ਤੋਂ ਪੀੜਤ ਆ। ਇਸ ਦੇ ਬਾਵਜੂਦ ਜਿਹੜਾ ਘਰ ਦੇ ਵਿੱਚੋਂ ਖਾਣਾ ਆਉਂਦਾ ਹਰ ਰੋਜ਼, ਉਹਦੇ ਵਿੱਚ ਮਠਿਆਈਆਂ, ਅੰਬ ਸਭ ਕੁਝ ਆ ਰਿਹਾ। ਇਹ ਜਾਣਬੁੱਝ ਕੇ ਉਹ ਸਾਰਾ ਕੁਝ ਖਾ ਰਹੇ ਆ ਤਾਂ ਜੋ ਇਹਨਾਂ ਦੀ ਸਿਹਤ ਹੋਰ ਵਿਗੜ ਜਾਵੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਖਰਾਬ ਸਿਹਤ ਦਾ ਲਾਭ ਮਿਲ ਜੇ ਤੇ ਇਹਨਾਂ ਨੂੰ ਜ਼ਮਾਨਤ ਮਿਲ ਜੇ ਇਲਾਜ ਦੇ ਲਈ। ਸੋ ਅਦਾਲਤ ਦੇ ਵਿੱਚ ਇਹ ਗੱਲ ਕਹੀ ਹੈ ਈਡੀ ਨੇ ਕਿ ਜਿਹੜਾ ਇਹਨਾਂ ਦਾ ਖਾਣਾ ਆਉਂਦਾ ਉਹਦੇ ਵਿੱਚ ਮਠਿਆਈਆਂ ਵੀ ਹੁੰਦੀਆਂ, ਉਹਦੇ ਵਿੱਚ ਅੰਬ ਵੀ ਹੁੰਦੇ ਆ, ਇਹਨਾਂ ਨੇ ਪਿਛਲੇ ਦਿਨੀ ਆਲੂ ਪੂੜੀਆਂ ਵੀ ਖਾਧੀਆਂ, ਇਹ ਫਿਰ ਮਿੱਠੀ ਚਾਹ ਵੀ ਪੀਂਦੇ ਆ, ਜਦ ਕਿ ਸ਼ੂਗਰ ਦੇ ਮਰੀਜ਼ ਨੂੰ ਇਹ ਕੁਝ ਨਹੀਂ ਖਾਣਾ ਪੀਣਾ ਚਾਹੀਦਾ। ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਆਮ ਆਦਮੀ ਪਾਰਟੀ ਨੇ ਕਹਿਤਾ, ਆਤਿਸ਼ੀ ਹੋਰਾਂ ਨੇ, ਉਹ ਕਹਿੰਦੇ ਵੀ ਇਹ ਜਾਣਬੁੱਝ ਕੇ ਈਡੀ ਦੇ ਵੱਲੋਂ ਸਾਰਾ ਕੁਝ ਬੇਸ ਬਣਾਇਆ ਜਾ ਰਿਹਾ, ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਗਲਤ ਕੁਝ ਖਵਾਇਆ ਪਿਆਇਆ ਜਾ ਰਿਹਾ ਤਾਂ ਜੋ ਇਹਨਾਂ ਨੂੰ ਜੇਲ੍ਹ ਦੇ ਵਿੱਚ ਮਾਰਿਆ ਜਾ ਸਕੇ ਤੇ ਇਹ ਭਾਈ ਜਾਣਬੁੱਝ ਕੇ ਸਾਰਾ ਕੁਝ ਕਰਦੇ ਆ। ਜਿਹੜੀ ਆਲੂ ਪੂੜੀ ਵਾਲੀ ਗੱਲ ਆ, ਉਹ ਰਾਮਨੌਮੀ ਦੇ ਮੌਕੇ ਜੇਕਰ ਪ੍ਰਸ਼ਾਦ ਦੇ ਤੌਰ ਦੇ ਉੱਤੇ ਕੁਝ ਆ ਗਿਆ ਤਾਂ ਇਹਦੇ ਵਿੱਚ ਕੀ ਦਿੱਕਤ ਆ? ਫਿਰ ਅਗਲੀ ਗੱਲ ਇਹ ਵੀ ਦਿੱਲੀ ਦੀ ਵਿੱਚ ਅਦਾਲਤ ਦੇ ਵਿੱਚ ਇਹ ਗੱਲ ਕਹੀ ਹੈਗੀ ਹੈ ਈਡੀ ਨੇ ਕਿ ਭਾਈ ਇਹ ਆਂਡਾ ਵੀ ਖਾਂਦੇ ਹੈਗੇ ਆ ਭੋਜਨ ਦੇ ਵਿੱਚ। ਉਹ ਕਹਿੰਦੇ ਵੀ ਉਹਨਾਂ ਦੀ ਸਿਹਤ ਨੂੰ ਮੁੱਖ ਰੱਖ ਕੇ ਜੋ ਵੀ ਕੁਝ ਠੀਕ ਹੈ ਉਹ ਉਹ ਖਾ ਰਹੇ ਆ ਤੇ ਜੋ ਜੋ ਉਹਨਾਂ ਨੂੰ ਡਾਕਟਰਾਂ ਨੇ ਕਿਹਾ ਵੀ ਕਾਰਬੋਹਾਈਡਰੇਟ ਚਾਹੀਦਾ, ਆਹ ਚਾਹੀਦਾ, ਆਹ ਚਾਹੀਦਾ, ਆਹ ਚਾਹੀਦਾ। ਸੋ ਇਸ ਤਰੀਕੇ ਦੇ ਨਾਲ ਇੱਕ ਨਵਾਂ ਜਿਹਾ ਤੇ ਅਵੱਲਾ ਜਿਹਾ ਵਿਵਾਦ ਪੈਦਾ ਹੋਇਆ। ਵੈਸੇ ਤਾਂ ਹਰਮਨ ਜੀ ਸਾਡੇ ਦੇਸ਼ ਦੀ ਬਦਕਿਸਮਤੀ ਆ ਵੀ ਇੱਥੇ ਮੁੱਦਿਆਂ ਦੀ ਵਿਕਾਸ ਦੀ ਗੱਲ ਦੀ ਥਾਂ ਦੇ ਉੱਤੇ ਤੇ ਕੰਗਣਾ ਰਣੌਤ ਗਾਂ ਦੇ ਮੀਟ ਖਾਂਦੀ ਆ, ਫਲਾਣਾ ਆਂਡਾ ਖਾਂਦਾ, ਫਲਾਣਾ ਆਹ ਕਰਦਾ, ਫਲਾਣੀ ਉਹ ਕਰਦੀ ਆ, ਫਲਾਣਾ ਕੱਪੜੇ ਇੰਨੇ ਪਾਉਂਦਾ, ਫਲਾਣੀ ਕੱਪੜੇ ਇੰਨੀ ਪਾਉਂਦੀ ਆ, ਆਹ ਇੰਨਾ ਕੁਛ ਚੱਲਦਾ ਹੈਗਾ। ਤੇ ਉਸੇ ਤਰੀਕੇ ਨਾਲ ਹੁਣ ਦਿੱਲੀ ਦੇ ਵਿੱਚ ਚੱਲੀ ਜਾਂਦਾ ਜੀ, ਕੇਜਰੀਵਾਲ ਆਂਡਾ ਖਾਂਦਾ, ਕੇਜਰੀਵਾਲ ਛੋਲੇ ਪੂੜੀ ਖਾਂਦਾ, ਕੇਜਰੀਵਾਲ ਅੰਬ ਖਾਂਦਾ। ਇਹ ਅੰਬਾਂ ਦੇ ਉੱਤੇ ਆ ਕੇ ਰਾਜਨੀਤੀ ਰੁਕ ਗਈ ਹੈ। ਪਹਿਲੀ ਗੱਲ ਤਾਂ ਇਹ ਹੈ।
ਵੀ ਜੇਕਰ ਕਿਸੇ ਵੀ ਬੰਦੇ ਨੂੰ ਸ਼ੂਗਰ ਆ ਤੇ ਸ਼ੂਗਰ ਵਾਲਾ ਬੰਦਾ ਜੇਕਰ ਜੇਲ੍ਹ ਦੇ ਵਿੱਚ ਆ ਜਾਂ ਕਿਤੇ ਵੀ ਹੋਵੇ ਤੇ ਪਰਿਵਾਰ ਉਹਦਾ ਖਾਣਾ ਭੇਜਦਾ, ਤਾਂ ਮੈਨੂੰ ਨਹੀਂ ਲੱਗਦਾ ਵੀ ਪਰਿਵਾਰ ਇੰਨਾ ਕਮਲਾ ਹੁੰਦਾ ਵੀ ਨਿੱਤ ਅੰਬ ਭੇਜੇ ਤੇ ਨਿੱਤ ਛੋਲੇ ਪੂੜੀਆਂ ਭੇਜੇ ਤੇ ਨਿੱਤ ਬਾਲੂਸ਼ਾਹੀਆਂ ਭੇਜੇ ਤੇ ਨਿੱਤ ਰਸਮਲਾਈ ਭੇਜੇ ਤੇ ਨਿੱਤ ਫਲੂਦਾ ਕੁਲਫੀ ਭੇਜੇ। ਉਹ ਹਾਂ ਕਦੇ ਕਦਾਈ ਇੱਕ ਅੱਧੀ ਟੁਕੜੀ ਆ ਗਈ ਹੋ ਸਕਦੀ ਹੈ ਜਾਂ ਭੇਜੀ ਹੋਵੇ, ਪਰ ਇਹ ਰੋਜ਼ਾਨਾ ਵਾਲਾ ਕੰਮ ਨਹੀਂ ਹੈਗਾ। ਜੇਕਰ ਆਪਾਂ ਵੀ ਆਪਣੇ ਟੱਬਰ ਦੇ ਵੱਲ ਦੇਖੀਏ, ਕਿਸੇ ਨੂੰ ਸ਼ੂਗਰ ਹੋਵੇ ਆਪਾਂ ਉਹਨੂੰ ਰੋਕਦੇ ਹਾਂ, ਨਾ ਕਿ ਖਵਾਉਂਦੇ ਹਾਂ। ਸੋ ਉਸ ਤੋਂ ਅਗਲੀ ਗੱਲ ਇਹ ਹੈ ਵੀ ਦਿੱਲੀ ਦੀ ਅਦਾਲਤ ਨੇ ਇਹ ਗੱਲ ਖੁਦ ਕਹੀ ਸੀ ਵੀ ਭਾਈ ਕੇਜਰੀਵਾਲ ਬਿਮਾਰ ਹੋਣ ਕਰਕੇ, ਡਾਇਬਟਿਕ ਹੋਣ ਕਰਕੇ ਹਰ ਰੋਜ਼ ਘਰ ਦੇ ਵਿੱਚੋਂ ਖਾਣਾ ਇਹਨਾਂ ਦਾ ਲਿਆਂਦਾ ਜਾ ਸਕਦਾ। ਸੋ ਉਸ ਖਾਣੇ ਦੇ ਵਿੱਚ ਅੰਬ ਤੇ ਮਠਿਆਈਆਂ ਹੋਣਗੀਆਂ ਹਰ ਰੋਜ਼, ਇਹ ਤਾਂ ਮੈਨੂੰ ਆਸ ਨਹੀਂ ਆ। ਵੈਸੇ ਵੀ ਹਾਲੇ ਅੰਬਾਂ ਦੇ ਵਿੱਚ ਉਨੀ ਮਿਠਾਸ ਨਹੀਂ ਆਈ, ਕਿਉਂਕਿ ਮਹੀਨੇ ਖੰਡ ਤੱਕ ਅੰਬ ਆ ਜਿਹੜੇ ਉਹ ਖਾਣ ਯੋਗ ਮਿੱਠੇ ਹੋਇਆ ਕਰਨਗੇ। ਤੇ ਅਗਲੀ ਗੱਲ ਇਹ ਵੀ ਜੇਕਰ ਆਉਂਦੀ ਵੀ ਹੈ, ਚਲੋ ਇਹ ਚੀਜ਼ਾਂ ਮੰਨ ਲੈਂਦੇ ਵੀ ਭਾਈ ਕੇਜਰੀਵਾਲ ਦਾ ਪਰਿਵਾਰ ਭੇਜੀ ਜਾਂਦਾ, ਜਾਣ ਬੁੱਝ ਕੇ ਭੇਜਦਾ ਹੋਵੇ, ਤਾਂ ਫਿਰ ਦਿੱਲੀ ਦੀ ਅਦਾਲਤ ਦੇ ਵਿੱਚ ਤੇ ਈਡੀ ਦੇ ਵੱਲੋਂ ਸਬੂਤ ਪੇਸ਼ ਕਰ ਦਿੱਤੇ ਜਾਣ ਕਿ ਆਹ ਲਓ ਜੀ, ਸ਼ੁੱਕਰਵਾਰ ਨੂੰ ਆਹ ਕੁਝ ਆਇਆ, ਮੰਗਲਵਾਰ ਨੂੰ ਆਹ ਕੁਝ ਆਇਆ, ਬੁੱਧਵਾਰ ਨੂੰ ਆਹ ਕੁਝ ਆਇਆ, ਐਤਵਾਰ ਨੂੰ ਆਹ ਕੁਝ ਆਇਆ, ਸ਼ਨੀਵਾਰ ਨੂੰ ਆਹ ਕੁਝ ਆਇਆ। ਤੇ ਅਗਲੀ ਗੱਲ ਹੈ ਵੀ ਜੇਕਰ ਆਮ ਆਦਮੀ ਪਾਰਟੀ ਨੂੰ ਲੱਗਦਾ ਵੀ ਭਾਈ ਕੇਜਰੀਵਾਲ ਦੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ, ਉਹਨੂੰ ਗਲਤ ਖਵਾਇਆ ਜਾ ਰਿਹਾ, ਤੇ ਫਿਰ ਕੇਜਰੀਵਾਲ ਹੋਰੀ ਅਦਾਲਤ ਦੇ ਵਿੱਚ ਅਗਲੀ ਤਰੀਕ ਤੇ ਖੁਦ ਦੱਸ ਦੇਣ ਕਿ ਭਾਈ ਮੈਨੂੰ ਮੰਗਲਵਾਰ, ਬੁੱਧਵਾਰ, ਵੀਰਵਾਰ ਆਹ ਕੁਝ ਗਲਤ ਖਵਾਇਆ ਗਿਆ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਂ ਮਿੱਠਾ ਖਾਂਦਾ ਨਹੀਂ, ਮੈਨੂੰ ਢਾਹ ਢਾਹ ਕੇ ਖਵਾਉਂਦੇ ਆ। ਸੋ ਇਹ ਦੋਨੋਂ ਗੱਲਾਂ ਹੀ ਸੰਭਵ ਆ ਜੇਕਰ ਲੋਕਾਂ ਦੇ ਮੂਹਰੇ ਇਹ ਜਾਣਕਾਰੀ ਰੱਖਣੀ ਹੋਵੇ ਤਾਂ, ਨਹੀਂ ਤਾਂ ਲੱਗਦਾ ਵੀ ਇੱਕ ਡਰਾਮਾ ਜਿਹਾ ਕੀਤਾ ਜਾ ਰਿਹਾ। ਸੋ ਸਾਡੇ ਦੇਸ਼ ਦੇ ਵਿੱਚ ਰਾਜਨੀਤੀ ਬਣੀ ਵੀ ਡਰਾਮਾ ਜਿਹਾ ਹੀ ਆ, ਉਹਦੇ ਬਾਰੇ ਕੁਛ ਕਹਿ ਦਿਓ, ਉਹਦੇ ਬਾਰੇ ਕੁਛ ਕਹਿ ਦਿਓ, ਉਹਦੇ ਬਾਰੇ ਕੁਛ ਕਹਿ ਦਿਓ। ਸੋ ਵੇਖਦੇ ਵੀ ਭਾਈ ਇਸ ਮਸਲੇ ਦੇ ਵਿੱਚ ਅਗਲਾ ਮੋੜ, ਅਗਲਾ ਪੜਾਅ ਕੀ ਆਉਂਦਾ, ਪਰ ਫਿਲਹਾਲ ਤਾਂ ਇਹ ਲੱਗਦਾ ਵੀ ਇਹ ਹੈਰਾਨੀਜਨਕ ਗੱਲਾਂ ਹੈਗੀਆਂ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਸਾਰਾ ਕੁਝ ਬਹੁਤ ਹੈਰਾਨ ਕਰਦਾ। ਖੈਰ ਅੱਗੇ ਮਨੀਸ਼ ਸਿਸੋਦੀਆ ਹੋਰਾਂ ਦੀ ਗੱਲ ਕਰਦੇ ਹਾਂ ਜੀ, ਉਹਨਾਂ ਦੀ ਨਿਆਂਇਕ ਹਿਰਾਸਤ 26 ਅਪ੍ਰੈਲ ਤੱਕ ਵਧਾ ਦਿੱਤੀ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਮਨੀਸ਼ ਸਿਸੋਦੀਆ ਦੀ ਨਿਆਂਇਕ ਹਿਰਾਸਤ ਦੇ ਵਿੱਚ 26 ਅਪ੍ਰੈਲ ਤੱਕ ਦਾ ਵਾਧਾ ਕਰ ਦਿੱਤਾ ਗਿਆ ਤੇ ਮਨੀਸ਼ ਸਿਸੋਦੀਆ ਦਾ ਖਹਿੜਾ ਛੁੱਟ ਨਹੀਂ ਰਿਹਾ, ਕਹਿਣ ਦਾ ਭਾਵ ਇਹ ਆ। ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਆ ਵੀ ਉਹਨਾਂ ਦਾ ਖਹਿੜਾ ਹਾਲੇ ਛੁੱਟ ਨਹੀਂ ਰਿਹਾ। ਵੇਖਦੇ ਆ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਜਦੋਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ CBI ਦੇ ਵੱਲੋਂ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਤੇ ਇੱਧਰ ਸ਼ਰਾਬ ਦੀ ਕਥਿਤ ਨੀਤੀ ਦੇ ਵਿੱਚ ਘਪਲੇਬਾਜ਼ੀ ਦੇ ਬਾਰੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਹਾਲੇ ਤੱਕ ਮਨੀਸ਼ ਸਿਸੋਦੀਆ ਨੂੰ ਕਦੇ ਵੀ ਬਾਹਰ ਆਉਣ ਦਾ ਮੌਕਾ ਮਿਲਿਆ ਨਹੀਂ, ਕਦੇ ਛੁੱਟਣ ਦਾ ਮੌਕਾ ਮਿਲਿਆ ਨਹੀਂ। ਸੋ ਦੇਖਦੇ ਭਾਈ ਇਸ ਮਾਮਲੇ ਦੇ ਵਿੱਚ ਹੋਰ ਕਿਹੜੇ-ਕਿਹੜੇ ਮੋੜ ਆਉਂਦੇ ਆ, ਪਰ ਕੇਜਰੀਵਾਲ ਦੇ ਉੱਤੇ, ਮਨੀਸ਼ ਸਿਸੋਦੀਆ ਦੇ ਉੱਤੇ, ਸੰਜੇ ਸਿੰਘ ਦੇ ਉੱਤੇ ਵੇਲਾ ਤਾਂ ਔਖਾ ਹੀ ਚੱਲਦਾ ਤੇ ਵੇਖਦੇ ਆ ਵੀ ਭਾਈ ਇਸ ਮਾਮਲੇ ਦੇ ਵਿੱਚ ਨਵੇਂ ਮੋੜ ਕਿਹੜੇ-ਕਿਹੜੇ ਆਉਂਦੇ ਆ। ਉੱਦਾਂ ਇਹ ਗੱਲ ਕਹਿੰਦੀ ਆਮ ਆਦਮੀ ਪਾਰਟੀ ਵੀ ਧੱਕਾ ਬਹੁਤ ਜ਼ੋਰਦਾਰ ਕੀਤਾ ਜਾ ਰਿਹਾ, ਜ਼ਿਆਦਤੀਆਂ ਬਹੁਤ ਵੱਡੀਆਂ ਕੀਤੀਆਂ ਜਾ ਰਹੀਆਂ। ਹੁਣ ਵੇਖਦੇ ਵੀ ਭਾਈ ਇਹਨਾਂ ਜ਼ਿਆਦਤੀਆਂ ਦਾ, ਇਹਨਾਂ ਗੱਲਾਂ ਦਾ ਚੋਣਾਂ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਨਵਜੋਤ ਸਿੱਧੂ ਹੋਰਾਂ ਦੀ ਗੱਲ ਕਰਦੇ ਹਾਂ ਜੀ, ਇੱਕ ਵਾਰ ਫਿਰ ਤੋਂ ਸਰਗਰਮੀ ਫੜ ਰਹੇ ਨੇ ਔਰ ਕਹਿੰਦੇ ਪਟਿਆਲਾ ਦੇ ਵਿੱਚ ਕਾਂਗਰਸੀਆਂ ਦੇ ਨਾਲ ਮੀਟਿੰਗ ਕੀਤੀ ਹੈ ਨਵਜੋਤ ਸਿੰਘ ਸਿੱਧੂ ਹੋਰਾਂ ਨੇ।
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਵੀ ਇਹ ਜਾਣਦੇ ਆ ਕਿ ਐਤਕੀ ਨਵਜੋਤ ਸਿੰਘ ਸਿੱਧੂ ਨੇ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈਣਾ। ਇਹ ਜਾਣਦੇ ਆ ਕਿ ਨਵਜੋਤ ਸਿੰਘ ਸਿੱਧੂ ਨੇ ਇਹ ਗੱਲ ਕਹੀ ਸੀ ਕਿ ਮੈਂ ਚੋਣ ਨਹੀਂ ਲੜਨੀ। ਇਹ ਜਾਣਦੇ ਆ ਕਿ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਕਿ ਮੈਂ ਤਾਂ ਜੀ ਐਤਕੀ IPL ਦੇ ਵਿੱਚ ਹਿੱਸਾ ਲੈਣਾ, ਤੇ ਉਹ ਲੈ ਵੀ ਰਹੇ ਆ ਇਸ ਵੇਲੇ ਵੀ। ਪਰ ਇਸੇ ਦਰਮਿਆਨ ਉਹ ਅਚਾਨਕ ਪਟਿਆਲੇ ਦੇ ਵਿੱਚ ਆਉਂਦੇ ਆ ਆਪਣੇ ਘਰ ਦੇ ਵਿੱਚ ਸ਼ਮਸ਼ੇਰ ਸਿੰਘ ਦੂਲੋ ਦੇ ਨਾਲ, ਜਗਦੇਵ ਸਿੰਘ ਕਮਾਲੂ, ਨਾਜਰ ਸਿੰਘ ਮਾਨਸ਼ਾਹੀਆ, ਸੁਰਜੀਤ ਸਿੰਘ ਧੀਮਾਨ ਤੇ ਕੁਝ ਕੁ ਹੋਰ ਜਿਹੜੇ ਉਹਨਾਂ ਦੇ ਖੇਮੇ ਦੇ ਕਾਂਗਰਸੀ ਆਗੂ ਆ, ਉਹਨਾਂ ਦੇ ਨਾਲ ਇੱਕ ਮਹੱਤਵਪੂਰਨ ਮੀਟਿੰਗ ਕਰਕੇ ਜਾਂਦੇ ਆ। ਇਹ ਮੀਟਿੰਗ ਵੈਸੇ ਸਰਸਰੀ ਸੀ ਜਾਂ ਇਸ ਮੀਟਿੰਗ ਦਾ ਕੋਈ ਅਰਥ ਵੀ ਹੋਊਗਾ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਗੱਲ ਇਹ ਆ ਵੀ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਆ ਤੇ ਮੀਟਿੰਗ ਕਰਕੇ ਉਹ ਗਏ ਆ। ਸੋ ਇਸ ਮੀਟਿੰਗ ਦੇ ਕਈ ਅਰਥ ਕੱਢੇ ਜਾ ਰਹੇ ਆ। ਹੋ ਸਕਦਾ ਇਸ ਮੀਟਿੰਗ ਦੇ ਵਿੱਚ ਉਹ ਪਟਿਆਲਾ ਖੇਤਰ ਦੇ, ਸੰਗਰੂਰ ਖੇਤਰ ਦੀ ਰਾਜਨੀਤੀ ਦੇ ਵਿੱਚ ਹੋ ਕੀ ਰਿਹਾ ਇਹਦੇ ਬਾਰੇ ਜਾਣਨਾ ਚਾਹੁੰਦੇ ਹੋਣ। ਹੋ ਸਕਦਾ ਵੀ ਉਹ ਸੁਖਪਾਲ ਸਿੰਘ ਖਹਿਰਾ ਦੇ ਮਿੱਤਰ ਆ ਤੇ ਉਹ ਇਹ ਕੋਈ ਰਣਨੀਤੀ ਬਣਾਉਂਦੇ ਹੋਣ ਵੀ ਭਾਈ ਆਪਾਂ ਕਿਵੇਂ ਸੰਗਰੂਰ ਦੇ ਵਿੱਚ ਵੋਟਾਂ ਪਾਉਣੀਆਂ ਖਹਿਰੇ ਨੂੰ। ਹੋ ਸਕਦਾ ਵੀ ਐਤਕੀ ਪਟਿਆਲੇ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਮਿਲੀ ਆ ਤੇ ਉਹਦੇ ਬਾਰੇ ਕੁਝ ਨਾ ਕੁਝ ਮਸਲਾ ਕੋਈ ਵਿਚਾਰ ਕੇ ਗਏ ਹੋਣ। ਸੋ ਇਸ ਤਰੀਕੇ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਆ, ਬਾਕੀ ਵਕਤ ਦੱਸੂਗਾ। ਪਰ ਗੱਲ ਇਹ ਆ ਵੀ ਇਸ ਵੇਲੇ ਨਵਜੋਤ ਸਿੰਘ ਸਿੱਧੂ ਇੱਕ ਵਾਰ ਫਿਰ IPL ਨੂੰ ਛੱਡ ਕੇ ਜਿਹੜੀ ਮੀਟਿੰਗ ਕਰਕੇ ਗਏ ਆ, ਉਹਦੇ ਬਾਰੇ ਖਬਰਾਂ ਬਣੀਆਂ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਜੀ ਸੁਖਬੀਰ ਸਿੰਘ ਬਾਦਲ ਹੋਰਾਂ ਦੀ। ਕਹਿੰਦੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਮਨਾਉਣ ਦੇ ਲਈ ਪਹੁੰਚੇ ਨੇ ਜੀ ਸੁਖਬੀਰ ਸਿੰਘ ਬਾਦਲ ਹੋਰੀ ਉਹਨਾਂ ਦੇ ਘਰ।
ਹਾਂ ਬਿਲਕੁਲ ਜੀ, ਸੁਖਦੇਵ ਸਿੰਘ ਢੀਂਡਸਾ ਹੋਰੀ ਨਾਰਾਜ਼ ਨੇ, ਗੁੱਸੇ ਵਿੱਚ ਨੇ, ਮੀਡੀਆ ਦੇ ਵਿੱਚ ਖਬਰਾਂ ਲਗਾਤਾਰ ਆ ਰਹੀਆਂ। ਉਹ ਇਸ ਕਰਕੇ ਗੁੱਸੇ ਦੇ ਵਿੱਚ ਆ ਵੀ ਅਸੀਂ ਤਾਂ ਹੁਣ ਹੱਥ ਵੀ ਵਢਾ ਲਏ ਆ, ਹੁਣ ਤਾਂ ਅਸੀਂ ਪਾਰਟੀ ਦੇ ਵਿੱਚ ਸ਼ਾਮਲ ਵੀ ਹੋ ਗਏ ਆ ਤੇ ਆਪਦੀ ਪਾਰਟੀ ਸੰਯੁਕਤ ਅਕਾਲੀ ਦਲ ਦਾ ਰਲੇਵਾਂ ਵੀ ਕਰ ਲਿਆ ਤੇ ਹੋਰ ਪਤਾ ਨਹੀਂ ਕੀ ਚਾਹੁੰਦੇ ਆ। ਇਸ ਕਰਕੇ ਉਹ ਚਾਹੁੰਦੇ ਸੀ ਵੀ ਜਦੋਂ ਹੁਣ ਅਸੀਂ ਆਪਦੇ ਸੰਯੁਕਤ ਅਕਾਲੀ ਦਲ ਦਾ ਸ਼੍ਰੋਮਣੀ ਅਕਾਲੀ ਦਲ 'ਚ ਰਲੇਵਾਂ ਕਰ ਲਿਆ ਤੇ ਭਾਈ ਟਿਕਟ ਸਾਨੂੰ ਮਿਲਣੀ ਚਾਹੀਦੀ ਹੈ, ਸਨਮਾਨ ਸਾਨੂੰ ਮਿਲਣਾ ਚਾਹੀਦਾ। ਪਰ ਪਤਾ ਨਹੀਂ ਕਿਹੜੇ ਕਾਰਨ ਹੋਣਗੇ ਜਿਹਦੇ ਕਰਕੇ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਮਿਲੀ ਨਹੀਂ ਤੇ ਇਕਬਾਲ ਸਿੰਘ ਝੂੰਦਾ ਨੂੰ ਮਿਲ ਗਈ। ਇਕਬਾਲ ਸਿੰਘ ਝੂੰਦਾ ਵੀ ਦੋ ਵਾਰ ਦੇ ਸਾਬਕਾ ਵਿਧਾਇਕ ਆ, ਉਹ ਉਹਨਾਂ ਨੂੰ ਟਿਕਟ ਮਿਲੀ ਆ। ਕਹਿੰਦੇ ਵੀ ਢੀਂਡਸਾ ਪਰਿਵਾਰ ਗੁੱਸੇ ਹੋ ਗਿਆ, ਸਮਰਥਕ ਉਹਨਾਂ ਦੇ ਗੁੱਸੇ ਹੋ ਗਏ ਆ। ਉਹ ਕਹਿੰਦੇ ਵੀ ਭਾਈ ਆਪਾਂ ਕੋਈ ਹੋਰ ਘਰ ਲੱਭ ਲਈਏ ਤੇ ਅਗਲਾ ਘਰ ਸਿਰਫ ਭਾਜਪਾ। ਸੋ ਸੁਖਦੇਵ ਸਿੰਘ ਢੀਂਡਸਾ ਨੂੰ ਮਨਾਉਣ ਵਾਸਤੇ ਤੇ ਸੁਖਬੀਰ ਸਿੰਘ ਬਾਦਲ ਹੋਰੀ ਗਏ ਸੀਗੇ। ਉੱਥੇ ਕਹਿੰਦੇ ਵੀ ਅੱਧਾ ਪੌਣਾ ਘੰਟਾ ਉਹ ਮਿਲੇ ਆ, ਉਹਨਾਂ ਨੂੰ ਦੱਸਿਆ ਵੀ ਝੂੰਦਾ ਹੋਰਾਂ ਨੂੰ ਟਿਕਟ ਕਿਉਂ ਦੇਣੀ ਪਈ ਆ, ਕਿਹੜੇ ਕਿਹੜੇ ਇਹਦੇ ਪਿੱਛੇ ਕਾਰਨ ਹੈਗੇ ਆ। ਤੇ ਉਹਨਾਂ ਨੇ ਕਿਹਾ ਜੀ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਆਉਂਦੇ ਸਮੇਂ ਦੇ ਵਿੱਚ ਪਾਰਟੀ ਦੇ ਵੱਲੋਂ ਬਣਦਾ ਮਾਣ ਸਤਿਕਾਰ ਦਿੱਤਾ ਜਾਊਗਾ। ਸੋ ਇਸ ਤਰੀਕੇ ਦੀਆਂ ਗੱਲਾਂ ਮਿਲ ਗਈਆਂ। ਦੇਖੋ ਗੱਲ ਇਹ ਆ ਵੀ ਜੇ ਹੁਣ ਸੁਖਦੇਵ ਸਿੰਘ ਢੀਂਡਸਾ ਇਸ ਮੋੜ ਦੇ ਉੱਤੇ ਕਿਤੇ ਹੋਰ ਜਾਂਦੇ ਤਾਂ ਕਿਰਕਿਰੀ ਬਹੁਤ ਵੱਡੇ ਪੱਧਰ ਤੇ ਹੋਣੀ ਆ। ਫਿਰ ਲੋਕਾਂ ਨੇ ਇਹ ਗੱਲ ਕਹਿਣੀ ਆ ਵੀ ਜਿਵੇਂ ਗੋਲਡੀ ਕੰਬੋਜ ਦਾ ਬਾਪੂ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਕਿਹੜੀ ਪਾਰਟੀ 'ਚ ਆ ਜੇ, ਤੇ ਉਵੇਂ ਹੀ ਇਹਨਾਂ ਦਾ ਨਹੀਂ ਪਤਾ ਵੀ ਭਾਈ ਇਹ ਮਹੀਨੇ ਦੇ ਵਿੱਚ ਕਿੰਨੀਆਂ ਕੁ ਪਾਰਟੀਆਂ ਬਦਲ ਜਾਣ।
ਅਗਲੀ ਗੱਲ ਇਹ ਹੈ ਵੀ ਸਮਾਂ ਬਿਆਨ ਕਰੂਗਾ ਬਣਦਾ ਕੀ ਆ, ਪਰ ਗੱਲ ਇਹ ਵੀ ਅਕਾਲੀ ਦਲ ਦੀ ਹਾਲਤ ਤਾਂ ਤਾਂ ਵੀ ਪਤਲੀ ਹੀ ਹੈ। ਜੇ ਮੰਨ ਲਓ ਹੁਣ ਝੁੰਦਾ ਹੋਰੀ ਖੜੇ ਆ ਤੇ ਅਕਾਲੀ ਦਲ ਦੀ ਹਾਲਤ ਤਾਂ ਵੀ ਪਤਲੀ ਹੀ ਹੋਣੀ ਸੀ ਜੇ ਢੀਂਡਸਾ ਹੋਰਾਂ ਨੂੰ ਟਿਕਟ ਮਿਲ ਜਾਂਦੀ। ਇਸ ਵੇਲੇ ਅਕਾਲੀ ਦਲ ਆਪਦੇ ਪੈਰ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਮਿਹਨਤ ਕਰ ਰਿਹਾ, ਪਰ ਹਾਲੇ ਉਹ ਗੱਲ ਬਣ ਨਹੀਂ ਰਹੀ। ਅਕਾਲੀ ਦਲ ਦਾ ਵੀ ਕੁਝ ਨਹੀਂ ਬਣ ਰਿਹਾ Punjab 'ਚ ਤੇ ਬੀਜੇਪੀ ਦਾ ਵੀ ਕੁਝ ਨਹੀਂ ਬਣ ਰਿਹਾ। ਹਰ ਰੋਜ਼ ਬੀਜੇਪੀ ਦਾ ਵਿਰੋਧ ਆ ਤੇ ਹਰ ਰੋਜ਼ ਅਕਾਲੀ ਦਲ ਦੇ ਮੂਹਰੇ ਚੁਣੌਤੀ ਆ। ਇਧਰ ਹੁਣ ਚੁਣੌਤੀ ਦਾ ਰੂਪ ਇਹ ਆ ਵੀ ਭਾਈ ਹਰਸਿਮਰਤ ਕੌਰ ਬਾਦਲ ਦੀ ਹਾਲੇ ਤੱਕ ਟਿਕਟ ਨਹੀਂ ਐਲਾਨੀ ਗਈ ਤੇ ਹੁਣ ਵਿਰੋਧੀ ਸਫਾਂ ਦੇ ਵਿੱਚ ਇਹ ਗੱਲ ਚੱਲਦੀ ਆ ਵੀ ਅਕਾਲੀ ਦਲ ਇੰਨਾ ਕੁ ਭਾਜੂ ਹੋਇਆ ਵਿਆ, ਅਕਾਲੀ ਦਲ ਇੰਨਾ ਕੁ ਦੌੜ ਰਿਹਾ ਵੀ ਭਾਈ ਹਰਸਿਮਰਤ ਕੌਰ ਬਾਦਲ ਦੇ ਮੁਤਲਕ ਟਿਕਟ ਵੀ ਨਹੀਂ ਐਲਾਨ ਕੀਤੀ ਜਾ ਰਹੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਬੜੀ ਹੈਰਾਨ ਕਰਦੀ, ਬੜੀ ਚਿੰਤਾ ਵਾਲੀ ਖਬਰ ਸਾਹਮਣੇ ਆ ਰਹੀ ਹੈ amritsar ਤੋਂ। ਕਹਿੰਦੇ ਬੀਜੇਪੀ ਸਮਰਥਕਾਂ ਵੱਲੋਂ ਕਿਸਾਨਾਂ ਦੇ ਉੱਪਰ ਹਮਲਾ ਕੀਤਾ ਗਿਆ ਜੀ, ਕਿਉਂ?
ਹਾਂ ਬਿਲਕੁਲ ਜੀ, ਉਹਨਾਂ ਨੇ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਕਿਉਂਕਿ ਉੱਥੇ ਕਿਸਾਨਾਂ ਦੇ ਵੱਲੋਂ, ਵੈਸੇ ਤਾਂ ਪੂਰੇ Punjab ਦੇ ਵਿੱਚ ਹੀ ਆ ਤੇ ਉਧਰ Punjab ਵਾਂਗੂ ਪੂਰੇ ਵਾਂਗੂ amritsar ਦੇ ਵਿੱਚ ਵੀ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਜਾਰੀ ਹੈ। ਬੀਜੇਪੀ ਜੇਕਰ ਕੋਈ ਵੀ ਫੰਕਸ਼ਨ ਕਰਦੀ ਹੈ ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚਦੇ ਆ। ਲੰਘੇ ਕੱਲ੍ਹ ਵੀ ਖਬਰ ਆਈ ਵੀ ਇੱਥੇ ਬੀਜੇਪੀ ਦੇ ਕੁਝ ਨੇਤਾਵਾਂ ਦਾ ਪ੍ਰੋਗਰਾਮ ਰੱਖਿਆ ਸੀ ਤੇ ਉੱਥੇ ਕਿਸਾਨ ਪਹੁੰਚ ਗਏ, ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚ ਗਏ ਉੱਥੇ ਤੇ ਪਤਾ ਲੱਗਾ ਜੀ ਕਿ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਮੋੜਵੇਂ ਤੌਰ ਦੇ ਉੱਤੇ ਹਮਲਾ ਕਰਤਾ। ਬੀਜੇਪੀ ਦੇ ਸਮਰਥਕਾਂ ਦੇ ਵੱਲੋਂ ਕਿਸਾਨਾਂ ਦੇ ਉੱਤੇ ਹਮਲਾ ਕੀਤੇ ਜਾਣ ਦਾ ਦੋਸ਼ ਹੈ। ਇਹਦੇ ਵਿੱਚ 6 ਕਿਸਾਨ ਆ ਜਿਹੜੇ ਉਹ ਜ਼ਖਮੀ ਹੋਏ ਆ। ਕਹਿੰਦੇ ਵੀ ਇਹਨਾਂ ਨੇ ਇੱਟਾਂ ਵੱਟੇ ਚਲਾਤੇ ਕਿਸਾਨਾਂ ਦੇ ਵੱਲ ਇਹਨਾਂ ਨੂੰ ਭਜਾਉਣ ਦੇ ਲਈ। ਸੋ ਇਸ ਤਰੀਕੇ ਦਾ ਵੇਰਵਾ ਆਇਆ ਤੇ ਹੁਣ ਕਿਸਾਨਾਂ ਨੇ ਪੁਲਿਸ ਤੱਕ ਪਹੁੰਚ ਕੀਤੀ ਹੈ ਤੇ ਕਿਸਾਨਾਂ ਦਾ ਇਹ ਦੋਸ਼ ਹੈ ਵੀ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਇਹਨਾਂ ਹਮਲਾਵਰਾਂ ਦੇ ਖਿਲਾਫ ਵੀ।
ਜੀ ਟਹਿਣਾ ਸਾਹਿਬ, ਇੱਕ ਬੜੀ ਤਸੱਲੀ ਵਾਲੀ ਖਬਰ ਮੈਂ ਕਹੂੰਗੀ ਕਿ ਸਾਹਮਣੇ ਆਈ ਹੈ। ਬੱਚੀ ਨੂੰ ਜ਼ਿੰਦਾ ਦਫਨਾਉਣ ਵਾਲੀ ਔਰਤ ਨੂੰ ਮਾਣਯੋਗ ਅਦਾਲਤ ਨੇ ਫਾਂਸੀ ਦੀ ਸਜ਼ਾ ਸੁਣਾਈ ਹੈ ਜੀ।
ਹਾਂ ਬਿਲਕੁਲ ਜੀ, ਇਹ ਖਬਰ ਸਭ ਨੂੰ ਹੀ ਤਸੱਲੀ ਵਾਲੀ ਲੱਗੀ ਹੈ। ਇਹ ਖਬਰ ਪੜ੍ਹ ਕੇ, ਸੁਣ ਕੇ, ਜਾਣ ਕੇ ਸਭ ਨੂੰ ਹੀ ਚੰਗਾ ਲੱਗਾ ਵੀ ਜਿਹਦੇ ਵੱਲੋਂ ਏਦਾਂ ਤਸ਼ੱਦਦ ਕੀਤਾ ਗਿਆ ਉਹਦੇ ਨਾਲ ਮਾਣਯੋਗ ਅਦਾਲਤ ਦੇ ਵੱਲੋਂ ਚੰਗਾ ਕੀਤਾ ਗਿਆ, ਇਉਂ ਹੀ ਕਰਨਾ ਚਾਹੀਦਾ ਸੀ। ਜਿਸ ਤਰੀਕੇ ਦੇ ਨਾਲ ਹੁਣ ਹਾਲਾਤ ਬਣੇ ਆ ਤੇ ਮੈਨੂੰ ਹੈਰਾਨੀ ਹੁੰਦੀ ਹੈ ਵੀ ਭਾਈ ਸਾਡੇ ਲੋਕਾਂ ਦੀ ਮਾਨਸਿਕਤਾ ਨੂੰ ਹੋ ਕੀ ਗਿਆ। ਸਾਡੇ ਲੋਕ ਇੱਕ ਗੱਲੋਂ ਇਹ ਵੀ ਗੱਲ ਕਹਿੰਦੇ ਵੀ ਇਨਸਾਨੀਅਤ ਦੇ ਗੁਣ ਸਾਡੇ ਵਿੱਚ ਹੈਗੇ ਆ, ਪਰ ਸਿਰਫ ਇਸ ਕਰਕੇ ਅਸੀਂ ਬੱਚੇ ਦਾ ਕਤਲ ਕਰ ਦਿੰਦੇ ਹਾਂ, ਬੱਚੇ ਨੂੰ ਦੱਬ ਕੇ ਮਾਰ ਦਿੰਦੇ ਹਾਂ ਕਿ ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਸੀ, ਉਹ ਘਰ ਹੱਸਦਾ ਖੇਡਦਾ ਸੀ ਤੇ ਸਾਡੇ ਘਰ ਦੇ ਵਿੱਚ ਖੁਸ਼ੀਆਂ ਨਹੀਂ। ਇਹ ਜਿਹੜੀ ਔਰਤ ਨੇ ਕਰਤੂਤ ਕੀਤੀ ਹੈ ਜਿਹਨੇ ਜਿਉਂਦੀ ਬੱਚੀ ਨੂੰ ਦੱਬ ਕੇ ਮਾਰਤਾ, ਉਹਦਾ ਨਾਂ ਹੈਗਾ ਨੀਲਮ, ਤੇ ਜਿਹੜੀ ਬੱਚੀ ਨੂੰ, ਨੰਨੀ ਮੁੰਨੀ ਬੱਚੀ ਨੂੰ ਮਾਰਿਆ ਗਿਆ, ਉਹਦਾ ਨਾਂ ਹੈਗਾ ਦਿਲਰੋਜ਼। ਲੁਧਿਆਣੇ ਦੀ ਖਬਰ ਹੈ, ਲੁਧਿਆਣੇ ਦੇ ਵਿੱਚ ਸ਼ਿਮਲਾਪੁਰੀ ਖੇਤਰ ਦੀ ਰਹਿਣ ਵਾਲੀ ਸੀ ਇਹ ਕੁੜੀ ਬੱਚੀ।
ਇੱਥੇ ਇਹਨਾਂ ਦੀ ਗੁਆਂਢਣ ਆ ਜਿਹੜੀ, ਉਹ ਇਹਨੂੰ ਚੱਕ ਕੇ ਲੈ ਗਈ, ਇਹਨੂੰ ਐਕਟਿਵਾ ਦੇ ਉੱਤੇ ਲੈ ਗਈ ਬਿਠਾ ਕੇ, ਤੇ ਬਾਅਦ ਦੇ ਵਿੱਚ ਇਹਨੇ ਸਲੇਮ ਟਾਬਰੀ ਖੇਤਰ ਦੇ ਵਿੱਚ ਜਾ ਕੇ ਉਹਨੂੰ ਜਿਉਂਦੀ ਨੂੰ ਟੋਆ ਪੱਟ ਕੇ ਦੱਬਤਾ। ਫਿਰ ਉਸ ਤੋਂ ਬਾਅਦ ਇਹ ਏਡੀ ਚਲਾਕ ਸੀ, ਇਹ ਨਵੰਬਰ 2021 ਦੀ ਗੱਲ ਆ ਜਦੋਂ ਸਾਰਾ ਕੁਝ ਵਾਪਰਿਆ। ਮਾਪਿਆਂ ਨੇ ਜਦੋਂ ਆਪਦੀ ਕੁੜੀ ਲੱਭਣੀ ਸ਼ੁਰੂ ਕੀਤੀ ਤਾਂ ਗੁਆਂਢਣ ਹੋਣ ਕਰਕੇ ਇਹ ਜਿਹਨੇ ਕੁੜੀ ਚੱਕੀ ਆ ਨੀਲਮ ਨੇ, ਉਹ ਵੀ ਨਾਲ ਹੀ ਲੱਗ ਗਈ ਕਿ ਨਹੀਂ ਹਾਂ ਵੀ ਮੈਂ ਵੀ ਨਾਲ ਲੱਭਾਉਣੀ ਆ। ਫਿਰ ਬੜਾ ਇਹਨੇ ਡਰਾਮਾ ਡਰੂਮਾ ਬਹੁਤ ਕੀਤਾ। ਬਾਅਦ ਦੇ ਵਿੱਚ CCTV ਕੈਮਰਿਆਂ ਦੀ ਫੁਟੇਜ ਦੇਖੀ ਗਈ ਤਾਂ ਆਖਰੀ ਵੀਡੀਓ, ਆਖਰੀ ਫੋਟੋ ਇਹਦੇ ਨਾਲ ਹੀ ਆਈ। ਇਹ ਆਪਣੀ ਸਕੂਟਰੀ ਦੇ ਉੱਤੇ ਇਸ ਬੱਚੀ ਨੂੰ ਬਿਠਾ ਕੇ ਲੈ ਕੇ ਜਾ ਰਹੀ ਆ। ਫਿਰ ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਇਹ ਮੰਨ ਗਈ, ਕਹਿੰਦੀ ਵੀ ਬੱਚੀ ਦਾ ਕਤਲ ਤਾਂ ਮੈਂ ਹੀ ਕੀਤਾ। ਉਹ ਕਹਿੰਦੇ ਕਿਉਂ ਕੀਤਾ? ਕਹਿੰਦੀ ਜੀ ਮੇਰੇ ਘਰ ਵਾਲੇ ਦਾ ਹੈ ਨੀ ਗਾ ਮੇਰਾ, ਜਾਂ ਕੋਈ ਕਿਵੇਂ ਵੀ ਹੋਇਆ ਹੋਊਗਾ, ਤਲਾਕ ਹੋ ਗਿਆ, ਸਾਡੇ ਘਰ ਦੇ ਵਿੱਚ ਖੁਸ਼ੀਆਂ ਹੈ ਨਹੀਂ, ਤੇ ਸਾਡੇ ਗੁਆਂਢ ਦੇ ਵਿੱਚ ਜਦੋਂ ਇਹਨਾਂ ਦੇ ਘਰੇ ਕਦੇ ਤੋਹਫੇ ਆਉਂਦੇ ਸੀ, ਕਦੇ ਬੱਚਾ ਖੇਡਦਾ ਸੀ, ਕਦੇ ਖਿਡੌਣੇ ਆਉਂਦੇ ਸੀ, ਮੇਰੇ ਦਿਲ ਦੇ ਉੱਤੇ, ਮੇਰੇ ਮਨ ਦੇ ਉੱਤੇ ਆਰੀ ਫਿਰਦੀ ਸੀ, ਇਸ ਕਰਕੇ ਮੈਂ ਬੱਚੀ ਦਾ ਕਤਲ ਕਰ ਦਿੱਤਾ। ਸੋ ਉਹ ਮਾਮਲਾ ਜਿਹੜਾ, ਇਸ ਮਾਮਲੇ ਦੇ ਵਿੱਚ ਹੁਣ ਲੁਧਿਆਣੇ ਦੀ ਮਾਣਯੋਗ ਅਦਾਲਤ ਦੇ ਵੱਲੋਂ ਇਸ ਔਰਤ, ਕਾਤਲ ਔਰਤ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਇਹ ਜਿਹੜੀ ਔਰਤ ਹੈ, ਇਹ ਕੱਲ੍ਹ ਤੋਂ ਹੱਥੜੇ ਮਾਰ-ਮਾਰ ਕੇ ਅਦਾਲਤ ਦੇ ਵਿੱਚ ਰੋਈ ਵੀ ਹੈ, ਪਿੱਟੀ ਵੀ ਹੈ। ਕਹਿੰਦੀ ਜੀ ਜੱਜ ਸਾਹਿਬ ਮੇਰੇ ਦੋ ਬੱਚੇ ਆ, ਮੇਰੇ ਉੱਤੇ ਰਹਿਮ ਕਰੋ। ਤੇ ਜੱਜ ਸਾਹਿਬ ਨੇ ਗੱਲ ਕਹੀ ਹੈ ਵੀ ਤੂੰ ਰਹਿਮ ਦੇ ਲਾਇਕ ਹੈ ਨੀ ਗੀ, ਕਿਉਂਕਿ ਜੇਕਰ ਤੈਨੂੰ ਅੱਜ ਆਪਣੇ ਦੋ ਬੱਚਿਆਂ ਦਾ ਫਿਕਰ ਆ ਤੇ ਜਿਨ੍ਹਾਂ ਦੀ ਤੂੰ ਬੱਚੀ ਮਾਰੀ ਹੈ, ਤੇ ਉਹ ਵੀ ਤਾਂ ਕਿਸੇ ਦੀ ਬੱਚੀ ਸੀਗੀ, ਤੇ ਉਹ ਵੀ ਕਿਸੇ ਦੀ ਬੱਚੀ ਸੀ, ਤੇ ਉਹਦੇ ਵੀ ਮਾਪੇ ਹੈਗੇ ਆ, ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ, ਤੂੰ ਉਮਰਾਂ ਦਾ ਰੋਣਾ ਝੋਲੀ ਦੇ ਵਿੱਚ ਪਾਇਆ। ਤੇ ਅਗਲੀ ਗੱਲ ਇਹ ਆ ਵੀ ਇਹੋ ਜਿਹੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਸਮਾਜ ਦੇ ਵਿੱਚ ਕਦੇ ਵੀ ਕੁਝ ਇਹੋ ਜਿਹਾ ਨਾ ਵਾਪਰੇ ਵੀ ਸਿੱਧਾ ਤੁਸੀਂ ਕਤਲ ਕਰ ਦਿੰਦੇ ਆ। ਸੋ ਇਹ ਔਰਤ ਆ ਜੀ, ਇਹਦੇ ਕੋਲੇ ਅਧਿਕਾਰ ਤਾਂ ਹੈਗੇ ਜੀ ਕਿ ਹਾਈ ਕੋਰਟ ਜਾ ਸਕਦੀ ਆ, ਹਾਈ ਕੋਰਟ ਦੇ ਵਿੱਚ ਜੇਕਰ ਫੈਸਲਾ ਨਹੀਂ ਬਦਲਦਾ ਇਹ ਸੁਪਰੀਮ ਕੋਰਟ ਜਾ ਸਕਦੀ ਆ। ਰਾਹ ਇਹਦੇ ਕੋਲੇ ਹੈਗੇ ਆ ਹਾਲੇ ਇੱਕ ਦੋ, ਜਿਹਦੇ ਕਰਕੇ ਸਮਾਂ ਨਿਕਲੀ ਜਾਣਾ। ਪਰ ਗੱਲ ਇਹ ਆ ਵੀ ਇਹ ਔਰਤ ਆ ਜਿਹੜੀ, ਇਹਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਆ। ਜਿਹਨੇ ਜੋ ਬੀਜਿਆ ਉਹਨੂੰ ਉਹ ਵੱਢਣਾ ਪੈਣਾ। ਵਧੀਆ ਹੋਇਆ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਆ। ਦੇਖੋ ਇਹ ਤਾਂ ਚਲੋ ਸਾਡੇ ਸਾਹਮਣੇ ਇੱਕ ਬਹੁਤ ਵੱਡੀ ਇਹਦੀ ਕਰੂਰਤਾ ਦੀ, ਇਹਦੇ ਅਣਮਨੁੱਖੀ ਵਿਹਾਰ ਦੀ ਤਸਵੀਰ ਸਾਹਮਣੇ ਆ ਗਈ ਆ। ਜਿਹੜਾ ਬੰਦਾ ਇੰਨਾ ਜ਼ਹਿਰੀ ਆਪਣੇ ਗੁਆਂਢੀ ਦੇ ਪ੍ਰਤੀ, ਉਹਨੇ ਸਮਾਜ ਦੇ ਵਿੱਚ ਰਹਿੰਦਿਆਂ ਹੋਰ ਪਤਾ ਨਹੀਂ ਕਿਹੜੇ ਕਿਹੜੇ ਗੰਦ ਪਾਏ ਹੋਣਗੇ ਜੀ।
ਬਿਲਕੁਲ ਸਹੀ ਟਹਿਣਾ ਸਾਹਿਬ, ਇਹ ਵਾਕਈ ਤੁਸੀਂ ਸਹੀ ਕਹਿ ਰਹੇ ਹੋ। ਖੈਰ ਅੱਗੇ ਵਧਦੇ, ਇੱਕ ਹੋਰ ਹੈਰਾਨ ਕਰਦੀ ਖਬਰ ਸਾਹਮਣੇ ਆਈ ਹੈ। ਕਹਿੰਦੇ ਲੱਤ ਦੇ ਵਿੱਚੋਂ ਰੋਡ ਕਢਵਾਉਣ ਦੇ ਲਈ ਆਇਆ ਗੈਂਗਸਟਰ ਹਸਪਤਾਲ ਦੇ ਵਿੱਚੋਂ ਫਰਾਰ ਹੋ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚੋਂ ਖਬਰ ਆਈ ਹੈ। ਇੱਥੇ ਸੁਰੱਖਿਆ ਮੁਲਾਜ਼ਮ ਨੂੰ ਬੰਦੀ ਬਣਾ ਕੇ ਤੇ ਗੈਂਗਸਟਰ ਰਾਜੂ ਨੂੰ ਉਹਦੇ ਸਾਥੀ ਛੁਡਵਾ ਕੇ ਲੈ ਗਏ ਆ। ਇੱਥੇ ਪਤਾ ਲੱਗਾ ਜੀ ਕੇਂਦਰੀ ਜੇਲ੍ਹ ਆ ਜਿਹੜੀ, ਉਹਦੇ ਵਿੱਚ ਬੈਂਕ ਡਕੈਤੀ ਤੇ ਹੋਰ ਸੰਗੀਨ ਜੁਰਮਾਂ ਤੋਂ ਬਾਅਦ ਬੰਦ ਗੈਂਗਸਟਰ ਚਰਨਜੀਤ ਸਿੰਘ ਉਰਫ ਰਾਜੂ ਸ਼ੂਟਰ ਨੂੰ ਇਲਾਜ ਵਾਸਤੇ ਸਿਵਲ ਹਸਪਤਾਲ ਦੇ ਵਿੱਚ ਤਰਨਤਾਰਨ ਲੈ ਕੇ ਆਏ ਸੀ।
ਇਸ ਜੇਲ੍ਹ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਦਾਖਲ ਕਰਵਾਇਆ ਗਿਆ ਸੀਗਾ ਤੇ ਗੈਂਗਸਟਰ ਰਾਜੂ ਸ਼ੂਟਰ ਦੇ ਤਿੰਨ ਸਾਥੀ ਹਥਿਆਰਾਂ ਦੇ ਨਾਲ ਸੁਰੱਖਿਆ ਬਲਾਂ ਦੇ ਵਿੱਚ ਤਾਇਨਾਤ ਮੁਲਾਜ਼ਮਾਂ ਨੂੰ ਬੰਦੀ ਬਣਾ ਕੇ ਤੇ ਫਰਾਰ ਹੋ ਗਏ, ਛੁਡਵਾ ਕੇ ਲੈ ਗਏ ਆਪਦੇ ਸਾਥੀ ਨੂੰ। ਤੇ ਪਤਾ ਲੱਗਾ ਜੀ ਕਿ ਜਿਹੜੀ ਪਿੰਡ ਢੋਟੀਆਂ ਦੀ ਸਟੇਟ ਬੈਂਕ ਆਫ India ਇਹਦੀ ਬ੍ਰਾਂਚ ਦੇ ਵਿੱਚ ਬੈਂਕ ਡਕੈਤੀ ਕਰਨ ਤੇ ਡਕੈਤੀ ਦੇ ਵੇਲੇ ਉਹਦੇ ਵੱਲੋਂ ASI ਨੂੰ ਗੋਲੀ ਮਾਰ ਕੇ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਬਾਅਦ ਦੇ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਇਹਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ ਗੈਂਗਸਟਰ ਦੇ, ਲੱਤ ਦੇ ਵਿੱਚ ਸਰੀਆ ਪਿਆ ਸੀ, ਰਾਡ ਪਈ ਸੀ ਤੇ ਇਹਨੂੰ ਕਢਵਾਉਣ ਦੇ ਲਈ ਪੁਲਿਸ ਮੁਲਾਜ਼ਮ ਤਰਨ ਤਾਰਨ ਦੇ ਵਿੱਚ ਇਹਨੂੰ ਲੈ ਕੇ ਆਏ ਸੀ ਤੇ ਸਾਥੀਆਂ ਦੇ ਨਾਲ ਇਹ ਪਹਿਲਾਂ ਹੀ ਸੰਪਰਕ ਦੇ ਵਿੱਚ ਸੀ ਤੇ ਇਹ ਫਿਰ ਉੱਥੇ ਪੁਲਿਸ ਮੁਲਾਜ਼ਮਾਂ ਨੂੰ ਬੰਦੀ ਬਣਾ ਕੇ ਤੇ ਫਰਾਰ ਹੋ ਗਿਆ। ਤੁਸੀਂ ਇਹ ਦੇਖੋ ਵੀ ਜੇਲ੍ਹ ਦੇ ਵਿੱਚ ਬੈਠਿਆਂ ਵੀ ਗੈਂਗਸਟਰ ਆਪਣੇ ਨਾਲ ਦੇ ਸਾਥੀਆਂ ਦੇ ਕਿਸ ਤਰੀਕੇ ਨਾਲ ਸੰਪਰਕ ਦੇ ਵਿੱਚ ਆ, ਕਿਵੇਂ ਉਹ ਆਪਣੇ ਸਾਥੀਆਂ ਦੇ ਸੰਪਰਕ ਦੇ ਵਿੱਚ ਰਹਿ ਕੇ ਤੇ ਪੁਲਿਸ ਦੇ ਨਾਲ ਇਦਾਂ ਧੋਖਾ ਕਰ ਜਾਂਦੇ ਆ, ਕਿਵੇਂ ਧੱਕਾ ਕਰ ਜਾਂਦੇ ਆ। ਮਤਲਬ ਇਹ ਵੀ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਦੇ ਕੋਲੇ ਫੋਨ ਆਮ ਆ, ਨਹੀਂ ਤਾਂ ਹੋਰ ਕੋਈ ਕਬੂਤਰਾਂ ਰਾਹੀਂ ਤਾਂ ਚਿੱਠੀਆਂ ਜੇਲ੍ਹ ਦੇ ਵਿੱਚ ਭੇਜਦੇ ਨਹੀਂ, ਫੋਨਾਂ ਰਾਹੀਂ ਹੀ ਸਾਰਾ ਕੁਝ ਹੁੰਦਾ। ਤੇ ਇੱਥੇ ਵੀ ਸੰਪਰਕ ਦੇ ਵਿੱਚ ਸੀ, ਉਹਨਾਂ ਨੂੰ ਪਤਾ ਸੀਗਾ ਵੀ ਸਾਡਾ ਜਿਹੜਾ ਸਾਥੀ ਅੱਜ ਉਹ ਇੱਥੇ ਜੇਲ੍ਹ ਦੇ ਵਿੱਚੋਂ ਆ ਰਿਹਾ ਹਸਪਤਾਲ ਦੇ ਵਿੱਚ, ਇਹਦੀ ਰਾੜ ਕੱਢੀ ਜਾਣੀ ਆ, ਉਹ ਛੁਡਵਾ ਕੇ ਲੈ ਗਏ ਆ। ਸੋ ਦੇਖਦੇ ਭਾਈ ਹੁਣ ਪੁਲਿਸ ਇਹਨੂੰ ਦੁਬਾਰਾ ਕਿਵੇਂ ਫੜਦੀ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਅਬੋਹਰ ਦੇ ਵਿੱਚ ਕਹਿੰਦੇ ਸੈਲਫੀ ਲੈਂਦਿਆਂ ਨੌਜਵਾਨ ਦੀ ਮੌਤ ਹੋ ਗਈ ਜੀ, ਕੀ ਹੈ ਪੂਰਾ ਮਾਮਲਾ?
ਇਹ ਬਹੁਤ ਦੁਖਦਾਈ ਖਬਰ ਆਈ ਹੈ ਜੀ, ਕਿਉਂਕਿ ਸੈਲਫੀਆਂ ਨੇ ਤੇ ਵੀਡੀਓ ਨੇ ਤੇ ਰੀਲਾਂ ਨੇ ਸਾਡੇ Punjab ਨੂੰ ਪੱਟਤਾ। ਹਾਲਾਂਕਿ ਮੈਂ ਇਹ ਗੱਲ ਕਹਿਣਾ ਵੀ ਚਲੋ ਜਿਹਦੇ ਘਰ ਦੇ ਵਿੱਚ ਇੱਦਾਂ ਦੀ ਦੁੱਖ ਦੀ ਖਬਰ ਵਾਪਰ ਜਾਂਦੀ ਆ, ਹਮੇਸ਼ਾ ਉਹਦਾ ਸਾਥ ਦੇਣਾ ਚਾਹੀਦਾ, ਹਮੇਸ਼ਾ ਉਹਦੇ ਨਾਲ ਖੜਨਾ ਚਾਹੀਦਾ। ਪਰ ਜਿਹੜੀ ਇਹ ਖਬਰ ਆਈ ਹੈ ਇਹ ਆਪਣੇ ਆਪ ਦੇ ਵਿੱਚ ਬੜੀ ਚਿੰਤਾਜਨਕ ਹੈਗੀ ਆ। ਚਿੰਤਾਜਨਕ ਇਹ ਆ ਕਿ ਭਾਈ ਸਾਡੀ ਜਵਾਨ ਪੀੜ੍ਹੀ ਦੀ ਸੋਚ ਕੀ ਬਣ ਗਈ ਆ। ਅਬੋਹਰ ਦੇ ਇੱਕ ਪਿੰਡ ਦੇ ਵਿੱਚ ਪਿੰਡ ਦੀ ਹੀ ਪਾਣੀ ਵਾਲੀ ਟੈਂਕੀ ਦੇ ਉੱਤੇ ਇੱਕ ਬੱਚਾ ਚੜ੍ਹਦਾ, ਮੁੰਡਾ ਚੜ੍ਹਦਾ, ਜਿਹੜਾ ਕਿ ਅੱਲ੍ਹੜ ਜਿਹੀ ਉਮਰ ਦਾ। ਇਹ ਟੈਂਕੀ ਬਹੁਤ ਪੁਰਾਣੀ ਆ, ਇਹ ਟੈਂਕੀ ਕਿਸੇ ਵੇਲੇ ਵੀ ਡਿੱਗ ਸਕਦੀ ਹੈ, ਡਿੱਗੂ ਡਿੱਗੂ ਕਰਦੀ, ਇਹਦੇ ਵਿੱਚ ਨਾ ਪਾਣੀ ਆ ਨਾ ਇਹਦੇ ਕੋਈ ਨੇੜੇ ਜਾਂਦਾ। ਪਰ ਇਹ ਮੁੰਡਾ ਜਿਹੜਾ ਉਹ ਟੈਂਕੀ ਦੀ ਛੱਤ ਤੇ ਚੜ੍ਹ ਗਿਆ ਸੈਲਫੀ ਲੈਣ ਦੇ ਲਈ, ਕਬੂਤਰਾਂ ਦੇ ਨਾਲ ਸੈਲਫੀ ਲੈਣ ਦੇ ਲਈ। ਤੇ ਉਧਰੋਂ ਫਿਰ ਪਤਾ ਲੱਗਾ ਵੀ ਟੈਂਕੀ ਡਿੱਗ ਪਈ ਆ, 100 ਫੁੱਟ ਉੱਚੀ ਟੈਂਕੀ ਧੜੰਮ ਕਰਕੇ ਡਿੱਗੀ ਆ, ਇਸ ਮੁੰਡੇ ਦੀ ਮੌਤ ਹੋ ਗਈ ਆ। ਤੇ ਪਤਾ ਲੱਗਾ ਜੀ ਇਹ ਮਾਪਿਆਂ ਦਾ ਇਕਲੌਤਾ ਪੁੱਤ ਸੀਗਾ ਜੀ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ? ਗਰਮੀ ਵੱਧ ਰਹੀ ਹੈ ਕਿ ਨਹੀਂ?
ਦੇਖੋ ਜੀ, Punjab ਦੇ ਵਿੱਚ ਗਰਮੀ ਤਾਂ ਹਲੇ ਠੀਕ ਠੀਕ ਹੀ ਆ, ਬਾਹਲੀ ਵੀ ਨਹੀਂ ਕਹਿ ਸਕਦੇ, 35, 36, 37 ਡਿਗਰੀ ਤੱਕ ਟੈਂਪਰੇਚਰ ਹੁੰਦਾ। ਪਰ ਗੱਲ ਇਹ ਵੀ ਆਉਂਦੇ 48 ਘੰਟਿਆਂ ਦੇ ਵਿੱਚ Punjab ਦੇ ਵਿੱਚ ਜ਼ੋਰਦਾਰ ਮੀਂਹ ਤੇ 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਹਵਾ ਕਈ ਥਾਵਾਂ ਦੇ ਉੱਤੇ ਚੱਲਣ ਦੀ ਭਵਿੱਖਬਾਣੀ ਕੀਤੀ ਗਈ ਹੈ। ਜੇ ਭਾਈ ਇਵੇਂ ਹੋਇਆ ਤਾਂ ਨੁਕਸਾਨ ਬਹੁਤ ਹੋ ਸਕਦਾ। ਜੇ ਇਵੇਂ ਹੋਇਆ ਤਾਂ ਕਿਸਾਨੀ ਇੱਕ ਵਾਰੀ ਫਿਰ ਟੁੱਟ ਸਕਦੀ ਹੈ, ਮਜ਼ਦੂਰ ਇੱਕ ਵਾਰੀ ਫਿਰ ਟੁੱਟ ਸਕਦੇ ਆ। ਮੰਡੀਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਤੇ ਕਣਕ ਦੀ ਆਮਦ ਸ਼ੁਰੂ ਹੋ ਗਈ ਆ, ਢੇਰ ਕਣਕ ਦੇ ਲੱਗੇ ਪਏ ਆ ਜਾਂ ਕਣਕ ਵੱਢੀ ਜਾ ਰਹੀ ਹੈ, ਖੇਤਾਂ 'ਚ ਕੰਬਾਈਨਾਂ ਘੁੰਮ ਰਹੀਆਂ, ਖੇਤਾਂ ਦੇ ਵਿੱਚ ਵਾਢੀ ਦਾ ਸਿਲਸਿਲਾ ਜਾਰੀ ਆ। ਸੋ ਹੁਣ ਭਾਈ ਕੁਦਰਤ ਦੀ ਕਰੋਪੀ ਨਾ ਹੋਵੇ, ਇਹਦੀ ਅਰਦਾਸ ਆ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।